ਜੁਗਾਂ ਜੁਗਾਂ ਤਾਈਂ ਜੀਵਨ ਮਾਪੇ ਮਾਪਿਆਂ ਨਾਲ ਬਹਾਰਾਂ ਨੇ, ਮਾਪਿਆਂ ਦੇ ਬਿਨ ਕਾਹਦਾ ਜਿਉਣਾ, ਮਾਪੇ ਠੰਡੀਆਂ ਛਾਵਾਂ ਨੇ। ਰੱਬ ਨੇ ਬਣਾਈ ਰੰਗਲੀ ਦੁਨੀਆ।
ਭਾਜੀ, ਸਾਈਕਲ ਤੇ ਇੰਨਾ ਜ਼ਿਆਦਾ ਸਮਾਨ ਰੱਖਿਆ ਹੋਇਆ ਹੈ, ਕਿੰਨਾ ਕੁ ਔਖਾ ਹੁੰਦਾ ਸਾਈਕਲ ਚਲਾਣੀ? ਕਿਉਂਕਿ ਗਲੀਆਂ ਗਲੀਆਂ ਦੇ ਵਿੱਚ ਘੁੰਮਣਾ ਕੋਈ ਸੌਖੀ ਗੱਲ ਤਾਂ ਹੈ ਨਹੀਂ।
ਕੰਮ ਤੇ ਕੋਈ ਵੀ ਸੌਖਾ ਨਹੀਂ ਜੀ, ਕੰਮ ਤੇ ਔਖਾ ਹੀ ਹੁੰਦਾ ਤੇ ਆਪਣੇ ਪੇਟ ਦੀ ਖਾਤਰ ਫਿਰ ਘੁੰਮਣਾ ਵੀ ਪੈਂਦਾ ਜੀ।
ਜੀ। ਤੁਸੀਂ ਸੱਚੀ ਕਹੀ ਹੈ ਕਿ ਮਾਪੇ ਵਰਗਾ ਕੋਈ ਹੋਰ ਨਹੀਂ ਹੈ। ਭਾਜੀ, ਇਹ ਗਾਣਾ ਤੁਸੀਂ ਆਪ ਲਿਖਿਆ ਹੈ?
ਹਾਂਜੀ।
ਆਪ ਲਿਖ ਕੇ ਆਪ ਹੀ ਗਾਉਂਦੇ ਹੋ?
ਹਾਂਜੀ, ਆਪ ਹੀ ਲਿਖਦਾ ਜੀ, ਆਪ ਹੀ ਗਾਉਂਦਾ।
ਅੱਛਾ, ਕਦੋਂ ਤੋਂ ਗਾਣ ਦਾ ਸ਼ੌਂਕ ਪਿਆ ਤੁਹਾਨੂੰ?
ਗਾਉਣ ਦਾ ਸ਼ੌਂਕ ਸਮਝ ਲਓ ਵੀ ਜਦੋਂ ਦੀ ਹੋਸ਼ ਸੰਭਾਲੀ ਹੈ, ਜਦੋਂ ਦਾ ਥੋੜ੍ਹੀ ਜਿਹੀ ਸਮਝ ਆ ਗਈ ਹੈ, ਗਾਣਾ ਸੁਣਨ ਦਾ ਪਤਾ ਲੱਗ ਗਿਆ, ਉਦੋਂ ਦਾ ਆਪਾਂ ਨੂੰ ਵੀ ਸ਼ੌਂਕ ਪੈ ਗਿਆ।
ਤੇ ਕਿਤੇ ਅੱਗੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਮੈਂ ਆਪਣੀ ਜਿਹੜੀ ਆਵਾਜ਼ ਆ ਉਹਨੂੰ ਅੱਗੇ ਵਧਾਵਾਂ?
ਕੋਸ਼ਿਸ਼ ਤੇ ਬਹੁਤ ਕੀਤੀ ਆ। ਮੈਂ ਦੋ ਤਿੰਨ ਭੇਟਾਂ ਗਾਣੇ ਰਿਕਾਰਡਿੰਗ ਕੀਤੇ ਹੋਏ ਆ ਜੀ, YouTube 'ਤੇ ਵੀ ਪਾਏ ਆ। ਹਾਂਜੀ।
ਪਰ ਹਜੇ ਤੱਕ ਤੁ- ਤੁਹਾਨੂੰ ਉਹ ਮਕਾਮ ਨਹੀਂ ਮਿਲਿਆ ਜੋ ਤੁਸੀਂ ਹਾਸਿਲ ਕਰਨਾ ਚਾਹੁੰਦੇ ਹੋ।
ਹਾਂਜੀ, ਜੋ ਮੈਂ ਚਾਹੁੰਦਾ ਸੀ ਉਹ ਨਹੀਂ ਮਿਲਿਆ। ਇਹ ਤੇ ਮਨ 'ਚ ਹੁੰਦਾ ਵੀ ਜਿੱਦਾਂ ਵੀ ਅੱਜ ਕੱਲ੍ਹ ਵੱਡੇ ਵੱਡੇ ਸਿੰਗਰ, ਉਹਨਾਂ ਦਾ ਨਾਮ ਹੈਗਾ, ਸਾਡਾ ਵੀ ਨਾਮ ਹੋਵੇ, ਸਾਡਾ ਵੀ ਨਾਮ ਹੁੰਦਾ ਜੇ ਸਾਡੇ ਕੋਲ ਖੁੱਲ੍ਹੇ ਪੈਸੇ ਹੁੰਦੇ, ਤੇ ਪੈਸੇ ਕਰਕੇ ਅਸੀਂ ਵੀ ਨਹੀਂ ਬਣ ਸਕੇ।
ਭਾਈ, ਤੁਹਾਡੇ ਵੱਲੋਂ ਇਹ ਪੋਸਟਰ ਲਾਏ ਜਾ ਰਹੇ ਆ, ਕਾਰਨ ਕੀ ਹੈ?
ਮੈਡਮ ਜੀ, ਮੈਂ ਗਾਣਾ ਮਾਂ ਬਾਪੂ ਦਾ ਰਿਕਾਰਡ ਕੀਤਾ ਤੇ ਅੱਠ ਤਰੀਕ ਦਾ YouTube 'ਤੇ ਪਾਇਆ ਹੋਇਆ ਤੇ ਇਹ ਮੈਂ ਛੋਟੇ ਛੋਟੇ ਪੋਸਟਰ ਬਣਾ ਕੇ ਲਾ ਰਿਹਾ ਦੀਵਾਰਾਂ 'ਤੇ, ਵੀ ਮੇਰੀ ਕੋਈ ਪਹਿਚਾਣ ਬਣੇ, ਕੋਈ ਮੇਰੇ ਚਿਹਰੇ ਨੂੰ ਕੋਈ ਸਮਝੇ ਤੇ ਮੇਰੀ ਪਹਿਚਾਣ ਬਣੇ ਵੀ ਮੈਂ ਕਲਾਕਾਰ ਹਾਂ ਛੋਟਾ ਮੋਟਾ ਜਿਹਾ, ਕੋਈ ਮੈਨੂੰ ਸੁਣੇ ਕੋਈ।
ਜੀ। ਆ ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਭਾਜੀ ਆ ਪੋਸਟਰ ਜਿਹੜਾ ਦਿਖਾ ਦੋਗੇ? ਆ ਲਿਖਿਆ ਹੋਇਆ ਇਹਨਾਂ ਦਾ ਨਵਾਂ Song ਆਇਆ, ਕਹਿੰਦੇ ਵੀ ਆਪਣੀ ਮੈਂ ਪਹਿਚਾਣ ਬਣਾਉਣ ਲਈ ਇਹ ਜਿਹੜਾ ਆ ਪੋਸਟਰ ਲਾ ਰਿਹਾ, ਮਾਂ ਬਾਪੂ ਵਰਗਾ ਹੋਰ ਕੋਈ ਨਹੀਂ।
ਬਾਪੂ ਵਰਗਾ ਹੋਰ ਨਹੀਂ।
ਤੇ ਇਹ ਜਿਹੜੇ ਆ ਆਪਣੇ ਆਪ ਨੂੰ ਪਹਿਚਾਣ ਦੇ ਰਹੇ ਨੇ ਤਾਂ ਕਿ ਲੋਕ ਇਹਨਾਂ ਨੂੰ ਜਾਣ ਸਕਣ। ਅਸੀਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕਾਰਨ ਕੀ ਹੈ ਕਿ ਆਪ ਇਹਨਾਂ ਨੂੰ ਪੋਸਟਰ ਲਾਉਣੇ ਪੈ ਰਹੇ ਆ ਤੇ ਪਹਿਚਾਣ ਕਿੱਦਾਂ ਦੀ ਪਹਿਚਾਣ ਚਾਹੀਦੀ ਹੈ ਇਹਨਾਂ ਨੂੰ। ਭਾਜੀ, ਸਾਈਕਲ ਤੇ ਇੰਨਾ ਜ਼ਿਆਦਾ ਸਮਾਨ ਰੱਖਿਆ ਹੋਇਆ ਹੈ, ਕਿੰਨਾ ਕੁ ਔਖਾ ਹੁੰਦਾ ਸਾਈਕਲ ਚਲਾਣੀ? ਕਿਉਂਕਿ ਗਲੀਆਂ ਗਲੀਆਂ ਦੇ ਵਿੱਚ ਘੁੰਮਣਾ ਕੋਈ ਸੌਖੀ ਗੱਲ ਤਾਂ ਹੈ ਨਹੀਂ।
ਕੰਮ ਤੇ ਕੋਈ ਵੀ ਸੌਖਾ ਨਹੀਂ ਜੀ, ਕੰਮ ਤੇ ਔਖਾ ਹੀ ਹੁੰਦਾ ਤੇ ਆਪਣੇ ਪੇਟ ਦੀ ਖਾਤਰ ਫਿਰ ਘੁੰਮਣਾ ਵੀ ਪੈਂਦਾ ਜੀ।
ਜੀ।
ਜਿਹੜੀ ਵੈਰਾਈਟੀ ਕੋਈ ਗਾਹਕ ਮੰਗਦਾ ਉਹ ਵੀ ਰੱਖਣੀ ਪੈਂਦੀ ਆ। ਹਾਂਜੀ।
ਇੰਨਾ ਕੁਝ ਇੱਥੇ ਟੰਗਿਆ ਹੋਇਆ ਹੈ, ਇਹ ਝੋਲਿਆਂ ਦੇ ਵਿੱਚ ਕੀ ਕੀ ਹੈ?
ਝੋਲਿਆਂ ਵਿੱਚ ਬਸ ਇਹ ਰੱਖਿਆ ਹੋਇਆ ਵੀ ਇੱਕ ਇਹਨੇ ਮੰਗ ਲਈ, ਬੱਚੇ ਛੋਟੇ ਦੀ ਨਿੱਕਰ ਮੰਗ ਲਈ, ਉਹ ਇੱਧਰੋਂ ਕੱਢ ਦਿੱਤੀ ਜੀ। ਕੋਈ ਵੱਡਾ ਪੀਸ ਹੁੰਦਾ ਉਹ ਇਸ ਇਸ ਹਿਸਾਬ ਨਾਲ ਰੱਖਿਆ ਹੁੰਦਾ ਲਗਾ ਕੇ ਵੀ ਸਾਨੂੰ ਪਤਾ ਵੀ ਇਹਦੇ ਵਿੱਚ ਝੋਲੇ 'ਚ ਕੀ ਆ, ਇਹਦੇ ਵਿੱਚ ਛੋਟਾ ਆ, ਇਹਦੇ 'ਚ ਵਿੱਚ ਵੱਡਾ ਆ। ਹਾਂਜੀ, ਤੇ ਇਸ ਤਰ੍ਹਾਂ ਕਰਕੇ ਰੱਖਿਆ ਹੁੰਦਾ ਅਲੱਗ ਅਲੱਗ ਜੀ। ਜੁਗਾਂ ਜੁਗਾਂ ਤਾਈਂ ਜੀਵਨ ਮਾਪੇ ਮਾਪਿਆਂ ਨਾਲ ਬਹਾਰਾਂ ਨੇ, ਮਾਪਿਆਂ ਦੇ ਬਿਨ ਕਾਹਦਾ ਜਿਉਣਾ, ਮਾਪੇ ਠੰਡੀਆਂ ਛਾਵਾਂ ਨੇ। ਰੱਬ ਨੇ ਬਣਾਈ ਰੰਗਲੀ ਦੁਨੀਆ।
ਕਿਆ ਬਾਤ ਹੈ! ਇਹ ਗੱਲ ਤਾਂ ਕਿਤੇ ਨਾ ਕਿਤੇ ਤੁਸੀਂ ਸੱਚੀ ਕਹੀ ਹੈ ਕਿ ਮਾਪੇ ਵਰਗਾ ਕੋਈ ਹੋਰ ਨਹੀਂ ਹੈ। ਪਰ ਇਹ ਗਾਣਾ ਤੁਸੀਂ ਆਪ ਲਿਖਿਆ ਆ?
ਹਾਂਜੀ।
ਆਪ ਲਿਖ ਕੇ ਆਪ ਹੀ ਗਾਉਂਦੇ ਹੋ?
ਹਾਂਜੀ, ਆਪ ਹੀ ਲਿਖਦਾ ਜੀ, ਆਪ ਹੀ ਗਾਉਂਦਾ।
ਅੱਛਾ, ਕਦੋਂ ਤੋਂ ਗਾਣ ਦਾ ਸ਼ੌਂਕ ਪਿਆ ਤੁਹਾਨੂੰ?
ਗਾਉਣ ਦਾ ਸ਼ੌਂਕ ਸਮਝ ਲਓ ਵੀ ਜਦੋਂ ਦੀ ਹੋਸ਼ ਸੰਭਾਲੀ ਹੈ, ਜਦੋਂ ਦਾ ਥੋੜ੍ਹੀ ਜਿਹੀ ਸਮਝ ਆ ਗਈ ਹੈ, ਗਾਣਾ ਸੁਣਨ ਦਾ ਪਤਾ ਲੱਗ ਗਿਆ, ਉਦੋਂ ਦਾ ਆਪਾਂ ਨੂੰ ਵੀ ਸ਼ੌਂਕ ਪੈ ਗਿਆ ਜੀ।
ਤੇ ਕਿਤੇ ਅੱਗੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਮੈਂ ਆਪਣੀ ਜਿਹੜੀ ਆਵਾਜ਼ ਆ ਉਹਨੂੰ ਅੱਗੇ ਵਧਾਵਾਂ?
ਕੋਸ਼ਿਸ਼ ਤੇ ਬਹੁਤ ਕੀਤੀ ਆ। ਮੈਂ ਦੋ ਤਿੰਨ ਭੇਟਾਂ ਗਾਣੇ ਰਿਕਾਰਡਿੰਗ ਕੀਤੇ ਹੋਏ ਆ ਜੀ, YouTube 'ਤੇ ਵੀ ਪਾਏ ਆ। ਹਾਂਜੀ।
ਪਰ ਹਜੇ ਤੱਕ ਤੁ- ਤੁਹਾਨੂੰ ਉਹ ਮਕਾਮ ਨਹੀਂ ਮਿਲਿਆ ਜੋ ਤੁਸੀਂ ਹਾਸਿਲ ਕਰਨਾ ਚਾਹੁੰਦੇ ਹੋ।
ਹਾਂਜੀ, ਜੋ ਮੈਂ ਚਾਹੁੰਦਾ ਸੀ ਉਹ ਨਹੀਂ ਮਿਲਿਆ ਜੀ।
ਸੁਪਨੇ ਇੰਨੇ ਵੱਡੇ ਸੀਗੇ, ਪਰ ਗਰੀਬੀ ਕਰਕੇ ਕਿਤੇ ਨਾ ਕਿਤੇ ਤੁਸੀਂ ਅੱਜ ਪਿੱਛੇ ਰਹਿ ਗਏ ਹੋ।
ਹਾਂਜੀ।
ਕਿਸੇ ਨੇ ਤੁਹਾਨੂੰ ਬੜਾਵਾ ਨਹੀਂ ਦਿੱਤਾ।
ਹਾਂਜੀ, ਨਹੀਂ।
ਤੇ ਅੱਜ ਕਿਤੇ ਨਾ ਕਿਤੇ ਦੁੱਖ ਹੁੰਦਾ ਹੈ ਵੀ ਹਾਂ, ਜੇ ਤੁਹਾਨੂੰ ਤੁਹਾਡੇ ਕੋਲ ਪੈਸੇ ਹੁੰਦੇ ਜਾਂ ਤੁਹਾਨੂੰ ਤੁਹਾਡਾ ਕੋਈ ਹੱਥ ਫੜਦਾ ਤੇ ਅੱਜ ਤੁਸੀਂ ਵੀ ਨਾਮੀ ਕਲਾਕਾਰਾਂ ਵਿੱਚੋਂ ਇੱਕ ਹੁੰਦੇ।
ਹਾਂਜੀ, ਇਹ ਤੇ ਮਨ 'ਚ ਹੁੰਦਾ ਵੀ ਜਿੱਦਾਂ ਵੀ ਅੱਜ ਕੱਲ੍ਹ ਵੱਡੇ ਵੱਡੇ ਸਿੰਗਰ, ਉਹਨਾਂ ਦਾ ਨਾਮ ਹੈਗਾ, ਸਾਡਾ ਵੀ ਨਾਮ ਹੋਵੇ, ਸਾਡਾ ਵੀ ਨਾਮ ਹੁੰਦਾ ਜੇ ਸਾਡੇ ਕੋਲ ਖੁੱਲ੍ਹੇ ਪੈਸੇ ਹੁੰਦੇ।
ਹੂੰ।
ਤੇ ਪੈਸੇ ਕਰਕੇ ਅਸੀਂ ਵੀ ਨਹੀਂ ਬਣ ਸਕੇ। ਤੇ ਚਲੋ ਆਪਾਂ ਇਹ ਕਹਿ ਸਕਦੇ ਹਾਂ ਵੀ ਉਹਨਾਂ ਦੀ ਕਿਸਮਤ ਹੈ ਤੇ ਆਪਾਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ। ਮੈਂ ਸਮਝਦਾ ਵੀ ਜਿਵੇਂ ਸਿਆਣੇ ਕਹਿੰਦੇ ਆ ਵੀ ਵਕਤ ਤੋਂ ਪਹਿਲਾਂ ਤੇ ਕਿਸਮਤ ਤੋਂ ਜ਼ਿਆਦਾ ਕੁਛ ਨਹੀਂ ਮਿਲਦਾ ਜੀ।
ਹੂੰ। ਬਿਲਕੁਲ।
ਮੈਂ ਇਹ ਸਮਝਿਆ ਵੀ ਸ਼ਾਇਦ ਮੈਨੂੰ ਹਰੇ ਸ਼ਾਇਦ ਬਜ਼ੁਰਗ ਹੋਇਆ ਵੇਲੇ ਹੀ ਮੈਨੂੰ ਇਹ ਮੌਕਾ ਮਿਲਣਾ, ਤੇ ਮੈਨੂੰ ਹੁਣ ਥੋੜ੍ਹੀ ਜਿਹੀ ਉਮੀਦ ਬਣ ਗਈ ਆ। ਜਿਹੜਾ ਮੈਂ ਗਾਣਾ ਚਲਾ ਰਿਹਾ ਆਪਣਾ, ਅੱਠ ਤਰੀਕ ਤੋਂ ਚੱਲਿਆ YouTube 'ਤੇ, ਮਾਂ ਬਾਪੂ ਵਰਗਾ ਹੋਰ ਨਹੀਂ। ਹਾਂਜੀ।
ਤੇ ਅਹ, ਤੁਸੀਂ ਲਿਖਦੇ ਵੀ ਹੋ, ਗਾਉਂਦੇ ਵੀ ਹੋ, ਕਦੇ ਆਪਣੇ ਗਾਣੇ ਨੂੰ ਅੱਗੇ ਲੈ ਕੇ ਗਏ ਹੋ?
ਹਾਂਜੀ।
ਕਿਸੇ ਰਿਕਾਰਡਿੰਗ ਤੇ ਲੈ ਕੇ ਗਏ ਹੋ ਜਾਂ ਫਿਰ ਕਿਸੇ ਵੱਡੇ ਕਲਾਕਾਰ ਕੋਲ ਲੈ ਕੇ ਗਏ ਹੋ?
ਨਹੀਂ, ਉਹ ਉਹ ਮੈਂ ਕਿਤੇ ਨਹੀਂ ਲੈ ਕੇ ਗਿਆ। ਇਹ ਮੈਂ ਗਾਣਾ ਕਿਸੇ ਕੋਲ ਨਹੀਂ ਲੈ ਕੇ ਗਿਆ।
ਦੂਜੇ ਕੋਲ ਗਾ ਰਿਕਾਰਡਿੰਗ ਕਰਵਾਉਣ ਗਏ ਹੋ ਕਦੇ?
ਉੱਦਾਂ ਇੱਦਾਂ ਇੱਕ ਮੀ ਰਿਕਾਰਡਿੰਗ ਤੋਂ ਆ ਛੋਟੀ ਛੋਟੀਆਂ ਜਿਹੜੀ ਤਿੰਨ ਚਾਰ ਪਈਆਂ ਨੇ YouTube 'ਤੇ ਰਿਕਾਰਡਿੰਗ ਹੋਈਆਂ ਜੀ। ਜਦੋਂ ਰਿਕਾਰਡ ਤੋਂ ਬਾਅਦ ਕੈਸਟਾਂ ਚੱਲੀਆਂ, ਕੈਸਟਾਂ ਨਵੀਆਂ ਨਵੀਆਂ ਚੱਲੀਆਂ।
ਜੀ।
ਪਹਿਲੇ ਤਾਂ ਰਿਕਾਰਡ ਹੁੰਦੇ ਸੀ, ਫਿਰ ਕੈਸਟਾਂ ਚੱਲੀਆਂ। ਫਿਰ ਮੈਂ ਵੀ ਗਿਆ ਉੱਥੇ, ਧੂੜ ਕੋਟੀਆ ਸਾਹਿਬ ਜੀ ਜਿਹੜੇ ਸੀ ਨਾ, ਉਹ ਬੱਚਿਆਂ ਨੂੰ ਉੱਥੇ ਜਿਹੜੀ ਟ੍ਰੇਨਿੰਗ ਲੈਂਦੇ ਨੇ ਯਾਨੀ ਕਿ।
ਜੀ।
ਹਾਂਜੀ, ਤੇ ਉਹਦਾ ਮੈਨੂੰ ਬਿਠਾ ਲਿਆ ਵੀ ਹਾਂ ਵੀ ਤੂੰ ਕਿਵੇਂ ਆਇਆ? ਮੈਂ ਕਿਹਾ ਜੀ ਮੈਂ ਥੋੜ੍ਹੇ ਜਿਹੇ ਗਾਣੇ ਚਾਹੁੰਦਾ ਵੀ ਮੇਰੀ ਵੀ ਇੱਕ ਛੋਟੀ ਜਿਹੀ ਕੈਸਟ ਬਣ ਜੇ।
ਹੂੰ।
ਤੇ ਉਹਨਾਂ ਨੇ ਕਿਹਾ ਵੀ ਬਾਈ, ਸੋਚਿਆ ਵੀ ਇਹ ਸਾਈਕਲ 'ਤੇ ਆਇਆ ਬੰਦਾ ਸਹੀ ਨਾ ਕੋਈ ਇੰਨਾ ਬਜਟ ਕਿੱਥੇ ਹੋਣਾ। ਤੇ ਉਹਨਾਂ ਮੈਨੂੰ ਪਹਿਲੇ ਕਹਿ ਤਾ ਵੀ ਭਾਈ ਇਹ ਪੈਸੇ ਦਾ ਕੰਮ ਹੈ, ਇੰਨੇ ਪੈਸੇ ਦਾ ਤੇਥੋਂ ਹਿਸਾਬ ਹੈਗਾ, ਡੇਢ ਦੋ ਲੱਖ ਲੱਗੇਗਾ।
ਹੂੰ।
ਮੈਂ ਕਿਹਾ ਜੀ ਇੰਨਾ ਤਾਂ ਹੈ ਨਹੀਂ।
ਵੀ ਜੇ ਤੁਸੀਂ ਥੋੜ੍ਹਾ ਜਿਹਾ ਮੇਰੀ ਹੈਲਪ ਕਰੋ, ਥੋੜ੍ਹੀ ਮੇਰੀ ਮਦਦ ਕਰੋ, ਤੇ ਥੋੜ੍ਹਾ ਥੋੜ੍ਹਾ ਤੁਸੀਂ ਕਰੋ, ਥੋੜ੍ਹਾ ਮੈਂ ਕਿਸੇ ਕੋ ਹੋਰ ਕੇ ਆਪਣੇ ਯਾਰਾਂ ਦੋਸਤਾਂ ਨੂੰ ਕਹਿ ਕੇ ਕਰ ਲਾਂ। ਉਹਨਾਂ ਜੀ ਮੈਨੂੰ ਫਿਰ ਬੜਾ ਲੰਮਾ ਟਾਈਮ ਦਿੱਤਾ। ਉਹਨਾਂ ਕਿਹਾ ਜੀ ਉਹ ਪਹਿਲੇ ਜੀ ਆ ਰਣਜੀਤ ਮਨੀ ਦਾ ਗਾਣਾ ਹੋ ਰਿਹਾ, ਉਸ ਤੋਂ ਬਾਅਦ ਇੱਕ ਹੋਰ ਸੀ ਅਲੀ ਅਲੀ ਕਰਕੇ, ਇਹਨਾਂ ਦਾ ਨੰਬਰ, ਉਸ ਤੋਂ ਬਾਅਦ ਤਿੰਨ ਕੁ ਨੰਬਰ ਲਾਤੇ, ਉਸ ਤੋਂ ਬਾਅਦ ਤੇਰਾ ਨੰਬਰ ਲਾਵਾਂਗੇ।
ਹੂੰ
ਉਨੀ ਦੇਰ ਨੂੰ ਫਿਰ ਉਹ ਟਾਈਮ ਨਿਕਲ ਗਿਆ ਜੀ। ਤੇ ਫਿਰ ਮੈਨੂੰ ਵੀ ਪਤਾ ਲੱਗ ਗਿਆ ਸੀ ਇਹਨਾਂ ਪੈਸੇ ਇੰਨੇ ਮੰਗ ਲਏ ਮੈਥੋਂ, ਇੰਨੇ ਪੈਸੇ ਨਹੀਂ ਆਉਣੇ। ਫਿਰ ਉਹ ਉੱਥੇ ਹੀ ਗੱਲ ਰਹਿ ਗਈ ਜੀ।
ਕਿਤੇ ਨਾ ਕਿਤੇ ਮਨ ਦੁਖੀ ਹੁੰਦਾ ਕਿ ਪੈਸੇ ਕਰਕੇ ਅੱਜ ਤੁਸੀਂ ਇੰਨੇ ਪਿੱਛੇ ਰਹਿ ਗਏ, ਜੇ ਤੁਹਾਡੇ ਕੋਲ ਵੀ ਇੰਨੇ ਪੈਸੇ ਹੁੰਦੇ ਤੇ ਤੁਹਾਡਾ ਨਾਮ ਵੀ ਉਹਨਾਂ ਕਲਾਕਾਰ ਨਾਲ ਹੁੰਦਾ।
ਹਾਂਜੀ, ਜਿਵੇਂ ਉਹ ਮੈਨੂੰ ਧੂੜਕੋਟੀਆ ਸਾਹਿਬ ਕਹਿ ਰਹੇ ਸੀ, ਚਲੋ ਅੱਜ ਦੁਨੀਆ ਤੇ ਨਹੀਂ ਰਹੇ ਉਹ, ਤੇ ਜਿੱਦਾਂ ਉਹ ਕਹਿ ਰਹੇ ਸੀ ਵੀ ਡੇਢ ਦੋ ਲੱਖ ਲੱਗੇਗਾ, ਥੋੜ੍ਹੀ ਜਿਹੀ ਮਦਦ ਕਰਦੇ ਜੇ ਥੋੜ੍ਹਾ, ਤੇ ਮੈਂ ਉਦੋਂ ਮੇਰੇ ਕੋਲ ਪੈਸੇ ਨਹੀਂ ਤਾਂ ਅੱਜ ਮੈਂ ਵੀ ਉਹ ਕਲਾਕਾਰ ਵਾਂਗੂ ਮੇਰਾ ਵੀ ਨਾਮ ਹੁੰਦਾ, ਮੇਰੀ ਵੀ ਪਹਿਚਾਣ ਹੁੰਦੀ।
ਹੂੰ
ਵੀ ਚਲੋ ਇੰਨਾ ਵੀ ਮੈਂ ਆਪਣੀ ਰਿਹਾਸਲ ਨੂੰ ਥੋੜ੍ਹਾ ਜਿਹਾ ਰਿਆਜ਼ ਨੂੰ ਨਹੀਂ ਛੱਡਿਆ ਹੋਇਆ, ਅੱਜ ਤੱਕ ਮੈਂ ਚਲਾਈ ਜਾ ਰਿਹਾ, ਚੱਲੀ ਜਾ ਰਿਹਾ। ਗੱਲ ਉਹੀ ਸਾਹਮਣੇ, ਆਪਾਂ ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੁੰਦੇ, ਕਿਸਮਤ ਆਪਣੀ ਆਪਣੀ। ਗੱਲ ਜਿਹੜੀ ਪਹਿਲੇ ਕਹੀ ਸੀ ਵੀ ਵਕਤ ਤੋਂ ਪਹਿਲੇ ਕਿਸਮਤ ਤੋਂ ਜ਼ਿਆਦਾ, ਵਕਤ ਤੋਂ ਪਹਿਲੇ ਕੁਛ ਨਹੀਂ।
ਕਿਸੇ ਕਿਸੇ ਅ, ਗਾਇਕ ਨੂੰ ਫੋਲੋ ਕਰਦੇ ਹੋ ਕਿ ਹਾਂ ਮੈਂ ਉਹਦੇ ਵਰਗੀ ਸਿੰਗਿੰਗ ਕਰਾਂ ਜਾਂ ਉਹਦੇ ਵਰਗਾ ਹੀ ਮੇਰਾ ਨਾਮ ਹੋਵੇ?
ਇਹ ਮੈਂ ਸੋਚਿਆ ਸੀ ਵੀ ਜਿਹੜਾ ਜੋ ਆਪਣੇ ਦਿਲੋਂ ਗੱਲ ਹੋਵੇ, ਜੋ ਆਪਣੇ ਅੰਦਰੋਂ ਆਵਾਜ਼ ਆਵੇ, ਉਹ ਕੁਆਲਿਟੀ ਬਣਾਓ, ਕਿਸੇ ਦੀ ਨਕਲ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ।
ਹੂੰ ਹੂੰ ਹੂੰ
ਤੇ ਮੈਂ ਚਾਹੁੰਦਾ ਵਾਂ ਵੀ ਆਪਣੀ ਪਹਿਚਾਣ ਆਪਣੀ ਹੋਵੇ। ਤੇ ਵੈਸੇ ਅੱਜ ਤੱਕ ਤਾਂ ਮੈਂ ਸੋਚਿਆ ਨਹੀਂ ਕਦੀ ਵੀ ਮੈਂ ਉਹਦੇ ਵਰਗਾ ਗਾਵਾਂ ਜਾਂ ਉਹਦਾ ਵਰਗਾ ਗਾਵਾਂ, ਪਰ ਇਹ ਹੈ ਵੀ ਜਿਹੜੇ ਗਾਣੇ ਲੋਕੀ ਗਾ ਰਹੇ ਨੇ ਉਹ ਆਪਣੀ ਜਗ੍ਹਾ 'ਤੇ ਸਭ ਵਧੀਆ ਗਾ ਰਹੇ ਆ, ਉਹਨਾਂ ਨੂੰ ਸਾਨੂੰ ਸੁਣ ਕੇ ਸ਼ੌਂਕ ਪਿਆ।
ਜੀ।
ਹਾਂਜੀ,
ਤੇ ਜਿਹੜੀ ਆ ਤੁਸੀਂ ਸਾਈਕਲ ਤੇ ਕੱਪੜੇ ਲੈ ਕੇ ਵੇਚਦੇ ਹੋ, ਦਿਹਾੜੀ ਨਿਕਲ ਜਾਂਦੀ ਉਹਦੇ ਨਾਲ?
ਦਿਹਾੜੀ ਮੈਡਮ ਜੀ ਕਦੀ ਬਣ ਜਾਂਦੀ ਹੈ ਤੇ ਕਦੀ ਨਹੀਂ ਬਣਦੀ, ਕਦੀ ਖਾਲੀ ਵੀ ਆ ਜਾਂਦੇ ਆ ਮੁੜ ਕੇ। ਹਾਂਜੀ
ਨਿਰਾਸ਼ਾ ਨਹੀਂ ਹੁੰਦੀ ਕਿ ਕਈ ਵਾਰੀ ਇੱਦਾਂ ਹੁੰਦਾ ਹੈ ਵੀ ਇੱਕ ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਰਹਿ ਰਹੇ ਹੋ, ਸੌ ਕੰਮ ਹੁੰਦੇ ਨੇ, ਖਰਚੇ ਵੀ ਸੌ ਕੁ ਹੁੰਦੇ ਨੇ, ਵੀ ਜਦੋਂ ਖਾਲੀ ਹੱਥ ਜਾ ਰਹੇ ਹੋ ਕਿ ਵੀ ਕਿਸੇ ਨਾ ਕਿਸੇ ਦਾ ਕਿਸੇ ਚੀਜ਼ ਨੂੰ ਦਿਲ ਕਰਦਾ, ਫਿਰ ਪੈਸੇ ਨਾ ਹੋਣ, ਕਿੰਨੇ ਕੁ ਨਿਰਾਸ਼ਾ ਹੁੰਦੀ ਉਸ ਟਾਈਮ?
ਮੈਡਮ ਜੀ, ਤੁਸੀਂ ਗੱਲ ਬੜੀ ਪੁਰਾਣੀ ਛੇੜਤੀ, ਹੁਣ ਦਿਲ ਨੂੰ ਉਹ ਨਾ ਗੱਲ ਜਗਾ ਦਿੱਤੀ। ਬੜਾ ਬੜਾ ਵਕਤ ਦੇਖਿਆ ਆ।
ਜੀ।
ਆਹੀ ਮੇਰਾ ਸਾਈਕਲ, ਮੈਂ ਘਰੋਂ ਫੇਰੀ ਲਾਉਣ ਨਿਕਲਿਆ ਸੀ, ਫੇਰੀ ਲਾਉਣ ਨਿਕਲਿਆ ਤੇ ਮਾਂ ਰੱਖਿਆ ਹੋਇਆ ਸੀ ਤੇ ਮੇਰਾ ਸਾਈਕਲ ਪੈਂਚਰ ਹੋ ਗਿਆ।
ਜੀ। ਅੱਛਾ।
ਜਿਸ ਟਾਈਮ ਦੀ ਮੈਂ ਸ਼ੁਰੂਆਤ ਕੀਤੀ, ਪੈਂਚਰ ਹੋ ਗਿਆ ਤੇ ਫਿਰ ਮੈਂ ਪੈਂਚਰ ਹੀ ਸਾਈਕਲ ਜਿਹੜਾ ਦੋ ਤਿੰਨ ਘੰਟੇ ਗਲੀਆਂ 'ਚ ਚਲਾਉਂਦਾ ਰਿਹਾ।
ਹੂੰ ਹੂੰ
ਫਿਰ ਮੈਂ ਇੱਕ ਉੱਥੇ ਸੂਟ ਵੇਚਿਆ, ਸੂਟ ਵੇਚਿਆ ਵਿਕਿਆ ਤੇ ਫਿਰ ਮੈਂ ਪੈਂਚਰ ਲਵਾ ਕੇ ਫਿਰ ਚੱਲਿਆ। ਐਸਾ ਵੀ ਮੇਰੇ 'ਤੇ ਵਕਤ ਆਇਆ ਵੀ ਚਲੋ ਮਾਲਕ ਦੀ ਕਿਰਪਾ ਵਾ, ਅੱਜ ਦਿਹਾੜੀ ਬਣ ਜਾਂਦੀ ਆ ਮਾੜੀ ਮੋਟੀ, ਘਰ ਦਾ ਗੁਜ਼ਾਰਾ ਹੁਣ ਚੱਲੀ ਜਾਂਦਾ। ਉਦੋਂ ਤੇ ਬਹੁਤਾ ਹੀ ਮਾੜਾ ਵਕਤ ਵੇਖਿਆ ਹੈ ਜੀ। ਚਲੋ ਉਹ ਵੀ ਨਿਕਲ ਗਿਆ, ਇਹ ਵੀ ਨਹੀਂ ਰਹਿਣਾ। ਹੁਣ ਗੱਲ ਉਹੀ ਆ ਵੀ ਜਦੋਂ ਕੋਈ ਜਿਵੇਂ ਤੁਸੀਂ ਸਮਝ ਲਓ ਵੀ ਉਹ ਮਾਲਕ ਨੇ ਮਦਦ ਦਾ ਦਰਿਆ ਬਣਾ ਕੇ ਤੁਹਾਨੂੰ ਭੇਜਤਾ, ਮੇਰੀ ਆਵਾਜ਼ ਨੂੰ ਤੁਸੀਂ ਇਹਨਾਂ ਸਰੋਤਿਆਂ ਤੱਕ ਪਹੁੰਚਾਉਣ ਵਾਸਤੇ ਮਾਲਕ ਨੇ ਤੁਹਾਨੂੰ ਭੇਜਤਾ ਮੇਰਾ ਮਦਦ ਕਰਨ ਵਾਸਤੇ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਜਾਂਦੇ ਜਾਂਦੇ ਇੱਕ ਦੋ ਲਾਈਨਾਂ ਸਾਡੇ ਆਡੀਅੰਸ ਲਈ, ਜੇ ਕਿ ਤੁਹਾਨੂੰ ਜਿਹੜੇ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਜਾਂਦੇ ਜਾਂਦੇ ਇੱਕ ਲਾਸਟ ਤੋਹਫਾ ਕੀ ਦੇਣਾ ਚਾਹੋਗੇ?
ਲਾਸਟ ਤੋਂ ਬਾਅਦ ਇਹੀ ਕਹੂੰਗਾ ਜੀ ਵੀ ਜਿਹੜਾ ਮੇਰਾ ਹੁਣ ਮਾਂ ਬਾਪੂ ਵਾਲਾ ਗਾਣਾ ਆਇਆ, ਇਹਨੂੰ ਚੰਗਾ ਲੱਗਿਆ ਤੇ ਲਾਇਕ ਸ਼ੇਅਰ ਜ਼ਰੂਰ ਕਰ ਦਿਓ।
ਹਾਂ। YouTube ਦਾ ਨਾਮ ਕੀ ਹੈ ਤੁਹਾਡਾ?
ਤੇ YouTube ਤੋਂ ਦਿਲ ਆਪਣਾ ਪੰਜਾਬੀ।
ਅੱਛਾ।
ਹਾਂਜੀ, ਉਹ ਮੇਰਾ ਚੈਨਲ ਦਾ ਨਾਮ ਰੱਖਿਆ ਦਿਲ ਆਪਣਾ ਪੰਜਾਬੀ।
ਤੋ ਅਹ ਲੋ ਜੀ, ਦਿਲ ਆਪਣਾ ਪੰਜਾਬੀ ਜਿਹੜਾ ਇਹਨਾਂ ਦਾ YouTube channel ਆ, ਤੇ ਇਹਨਾਂ ਦਾ ਜਿਹੜਾ Song ਆ ਉਹ ਸੁਣ ਲਿਓ।
ਹਾਂਜੀ।
ਤੇ ਜਾਂਦੇ ਜਾਂਦੇ ਅਸੀਂ ਤੁਹਾਨੂੰ ਦੋ ਲਾਈਨਾਂ ਹੋਰ ਸੁਣਵਾ ਦਿੰਨੇ ਆ।
ਹਾਂਜੀ, ਕਿੱਧਰੋਂ ਸ਼ੁਰੂ ਕਰ ਲਈ ਜੀ? ਮੈਂ ਤਾਂ ਇਸ ਵੇਲੇ ਰਿਕਾਰਡਿੰਗ ਤਿੰਨ ਚਾਰ ਗਾਣੇ ਕਰ ਰਿਹਾ ਵਾਂ।
ਜੀ।
ਆ ਲੱਗ ਜਾ ਗੁਰਾਂ ਦੇ ਚਰਨੀ ਨੇਕੀਆਂ ਖੱਟ ਲਾਵੇ, ਇਸ ਤਰ੍ਹਾਂ, ਜਾਂ ਇੱਕ ਤੁਹਾਨੂੰ ਬੁੱਲਾ ਸੁਣਾਇਆ, ਇੱਕ ਬੁੱਲਾ ਹੋਰ ਸੁਣਾ ਰਿਹਾ ਜੀ।
ਤਨਵੀ ਗਰੇਵਾਲ ਦਾ
ਉਹਨਾਂ ਦਾ ਮੈਨੂੰ ਗਾਣਾ ਤੇ ਮੈਂ ਕੋਈ ਯਾਦ ਨਹੀਂ, ਮੈਂ ਉਹਨਾਂ ਦੀ ਕੁਆਲਿਟੀ ਦਾ ਇੱਕ ਗਾਣਾ ਹੈਗਾ ਜੀ।
ਜੀ।
ਆ ਲੱਗ ਜਾ ਗੁਰਾਂ ਦੇ ਚਰਨੀ ਨੇਕੀਆਂ ਖੱਟ ਲੈਵੇ, ਆ ਲੱਗ ਜਾ ਗੁਰਾਂ ਦੇ ਚਰਨੀ ਨੇਕੀਆਂ ਖੱਟ ਲੈਵੇ, ਪੜ੍ਹ ਲੈ ਗੁਰਾਂ ਦੇ ਬਾਣੀ ਦੁਖੜੇ ਹਰ ਲੈਵੇ, ਪੜ੍ਹ ਲੈ ਗੁਰਾਂ ਦੇ ਬਾਣੀ ਦੁਖੜੇ ਹਰ ਲੈਵੇ, ਹਰ ਲੈਵੇ। ਹਰ ਲੈਵੇ, ਹਰ ਲੈਵੇ, ਦੁਖੜੇ ਹਰ ਲੈਵੇ। ਆਪਣੇ ਤੋਂ ਪਹਿਲਾਂ ਤੂੰ ਹੋਰਾਂ ਲਈ ਮੰਗ ਲੈਵੇ।